ਜਦੋਂ ਸਤਿਗੁਰੂ ਮਹਾਰਾਜ ਪਟਨੇ ਤੋਂ ਦਿੱਲੀ ਆਉਂਦੇ ਆਗਰੇ ਪੁੱਜਦੇ ਹਨ ਤੇ ਆਗਰੇ ਦੇ ਵਿੱਚ ਸਤਿਗੁਰੂ ਜੀ ਦੇ ਆਉਣ ਦੀ ਖਬਰ ਜਿਹੜੀ ਹੈ ਉਹ ਸਰਕਾਰੀ ਸੂਹੀਆਂ ਨੂੰ ਜਿਹੜੀ ਹੈ ਉਹ ਮਿਲ ਜਾਂਦੀ ਹੈ। ਅਸਲ ਦੇ ਵਿੱਚ ਜਦੋਂ ਪਹਿਲੀ ਗ੍ਰਿਫਤਾਰੀ ਹੋਈ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਉਦੋਂ ਕੋਈ ਵੀ ਔਰੰਗਜ਼ੇਬ ਨਿਰਣਾ ਨਹੀਂ ਸੀ ਕੀਤਾ, ਕਿਉਂਕਿ ਰਾਜਾ ਰਾਮ ਸਿੰਘ ਦੇ ਹਵਾਲੇ ਸਤਿਗੁਰ ਨੂੰ ਕੀਤਾ ਸੀ ਤੇ ਰਾਜਾ ਰਾਮ ਸਿੰਘ ਨੇ ਸਤਿਗੁਰੂ ਜੀ ਨੂੰ 2-3 ਦਿਨਾਂ ਬਾਅਦ ਵਿਦਾਇਗੀ ਦੇ ਦਿੱਤੀ ਸੀ, ਕੋਈ ਫੈਸਲਾ ਨਹੀਂ ਸੀ ਹੋਇਆ। ਹੁਣ ਜਦੋਂ ਸੂਹੀਆਂ ਨੂੰ ਪਤਾ ਲੱਗਾ ਹੈ ਤੇ ਸਤਿਗੁਰੂ ਜੀ ਨੂੰ ਆਗਰੇ ਤੋਂ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹ ਉਸ ਵਕਤ ਅਪ੍ਰੈਲ ਦਾ ਮਹੀਨਾ ਸੀ। ਅਪ੍ਰੈਲ ਦੇ ਵਿੱਚ ਸਤਿਗੁਰੂ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਉਸ ਵਕਤ ਗ੍ਰਿਫਤਾਰੀ ਦੇ ਨਾਲ ਸਤਿਗੁਰੂ ਜੀ ਦੇ ਨਾਲ ਜਿਹੜੇ ਸਿੱਖ ਨੇ ਉਹ ਭਾਈ ਸਤੀਦਾਸ, ਭਾਈ ਜੇਠਾ ਜੀ ਤੇ ਭਾਈ ਦੁਰਗਾ ਜੀ, ਇਹਨਾਂ ਗੁਰਸਿੱਖਾਂ ਨੂੰ ਵੀ ਸਤਿਗੁਰੂ ਜੀ ਦੇ ਨਾਲ ਹੀ ਗ੍ਰਿਫਤਾਰ ਕੀਤਾ ਜਾਂਦਾ ਹੈ। ਦਿੱਲੀ ਦਰਬਾਰ ਦੇ ਹਾਕਮਾਂ ਅਨੁਸਾਰ ਸਤਿਗੁਰੂ ਨੂੰ ਸਖਤ ਪਹਿਰੇ ਹੇਠ ਆਗਰੇ ਤੋਂ ਦਿੱਲੀ ਲਿਆਂਦਾ ਗਿਆ ਹੈ। ਆਗਰੇ ਵਾਲੀ ਇਸ ਗ੍ਰਿਫਤਾਰੀ ਬਾਰੇ ਬਹੁਤਾ ਵੇਰਵਾ ਪੁਰਾਣੇ ਇਤਿਹਾਸਾਂ ਵਿੱਚ ਪ੍ਰਾਪਤ ਨਹੀਂ ਹੁੰਦਾ ਤੇ ਉਸ ਵਕਤ ਸਤਿਗੁਰੂ ਜੀ ਨੂੰ ਲਿਆ ਕੇ ਆਗਰੇ ਤੋਂ ਦਿੱਲੀ ਦੇ ਵਿੱਚ ਤੇ ਕੈਦ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਸਤਿਗੁਰੂ ਜੀ 2 ਮਹੀਨੇ ਤੇ 13 ਦਿਨ ਸ਼ਾਹੀ ਫੌਜ ਦੀ ਨਜ਼ਰਬੰਦੀ ਹੇਠ ਦਿੱਲੀ ਵਿਖੇ ਕੈਦ ਰਹੇ ਹਨ। ਇਸ ਨਜ਼ਰਬੰਦੀ ਦੌਰਾਨ ਸੈਫ ਖਾਂ ਦਿੱਲੀ ਵਿਖੇ ਸਤਿਗੁਰੂ ਜੀ ਦੇ ਨਾਲ ਨਾਲ ਜਾਂ ਆਸ-ਪਾਸ ਵਿਚਰਦਾ ਹੈ। ਸੈਫ ਖਾਂ, ਜਿਹਦਾ ਜ਼ਿਕਰ ਆਪਾਂ ਪਿਛਲੇ ਦਿਨਾਂ ਦੇ ਵਿੱਚ ਕੀਤਾ ਸੀ ਕਿ ਸੈਫ ਖਾਂ ਸਤਿਗੁਰੂ ਜੀ ਦਾ ਬਹੁਤ ਹੀ ਸ਼ਰਧਾਲੂ ਸਿੱਖ ਸੀਗਾ, ਨਾਲ ਹੀ ਉਹ ਔਰੰਗਜ਼ੇਬ ਦਾ ਮਾਸੜ ਸੀਗਾ। ਦਿੱਲੀ ਦਰਬਾਰ ਦੇ ਵਿੱਚ ਜਾਂ ਔਰੰਗਜ਼ੇਬ ਦੇ ਨਾਲ ਉਹਦੀ ਚੰਗੀ ਨੇੜਤਾ ਸੀ ਤੇ ਚੰਗਾ ਅਸਰ ਰਸੂਖ ਜਿਹੜਾ ਸੀ ਉਹ ਵੀ ਸੀਗਾ, ਜਿਹਦੇ ਕਾਰਨ ਸੈਫ ਖਾਂ ਨੇ ਫਿਰ ਸਤਿਗੁਰੂ ਜੀ ਦੀ ਜਿਹੜੀ ਆ ਉਹ ਗ੍ਰਿਫਤਾਰੀ ਨੂੰ ਰਿਹਾਈ ਦੇ ਵਿੱਚ ਬਦਲਿਆ ਜਾਂਦਾ ਹੈ। ਸੈਫ ਖਾਂ ਆਪਣਾ ਨਿੱਜੀ ਰਸੂਖ ਤੇ ਰਾਜਸੀ ਪੋਜੀਸ਼ਨ ਨੂੰ ਵਰਤਦਾ ਹੈ ਤੇ ਸਤਿਗੁਰੂ ਜੀ ਨੂੰ ਜਿਹੜਾ ਹੈ ਉਹ ਗ੍ਰਿਫਤਾਰੀ ਤੋਂ ਰਿਹਾਈ ਵੱਲ ਲਿਆਂਦਾ ਹੈ। ਅਪ੍ਰੈਲ ਮਹੀਨੇ ਦੇ ਵਿੱਚ ਇਹ ਗ੍ਰਿਫਤਾਰੀ ਹੁੰਦੀ ਹੈ ਤੇ 20 ਜੂਨ 1670 ਨੂੰ ਸਤਿਗੁਰੂ ਜੀ ਨੂੰ ਜਿਹੜਾ ਹੈ ਉਹ ਛੱਡ ਦਿੱਤਾ ਜਾਂਦਾ ਹੈ। ਸਤਿਗੁਰੂ ਸ਼ਾਹੀ ਫੌਜ ਦੀ ਨਜ਼ਰਬੰਦੀ ਤੋਂ ਰਿਹਾ ਹੋ ਕੇ ਆਪਣੇ ਨਾਲ ਦੇ ਸਿੱਖਾਂ ਦੇ ਨਾਲ ਦਿੱਲੀ ਵਿਖੇ ਭਾਈ ਕਲਿਆਣੇ ਦੀ ਧਰਮਸ਼ਾਲਾ ਵਿਖੇ ਪਹੁੰਚਦੇ ਨੇ। ਇੱਥੇ ਹੀ ਰਾਜਾ ਰਾਮ ਸਿੰਘ ਦੀ ਜਿਹੜੀ ਮਾਤਾ ਸੀ, ਮਾਤਾ ਪੁਸ਼ਪਾ ਰਾਣੀ, ਜਿਹਨੇ ਸਤਿਗੁਰੂ ਜੀ ਨੂੰ ਪਹਿਲੀ ਰਿਹਾਈ ਤੋਂ ਛੁਡਵਾਇਆ ਸੀਗਾ। ਪੁਸ਼ਪਾ ਰਾਣੀ ਤੇ ਉਸ ਦੀ ਨੂੰਹ ਨੂੰ ਸਤਿਗੁਰੂ ਜੀ ਇਸ ਧਰਮਸ਼ਾਲਾ ਦੇ ਵਿੱਚ ਫਿਰ ਦਰਸ਼ਨ ਦਿੰਦੇ ਨੇ ਤੇ ਰਾਜਾ ਰਾਮ ਸਿੰਘ ਦੀ ਜਿਹੜੀ ਅਸਾਮ ਦੀ ਮੁਹਿੰਮ ਸੀ ਉਹਦਾ ਸਾਰਾ ਸਮਾਚਾਰ ਵੀ ਰਾਜਾ ਰਾਮ ਸਿੰਘ ਦੀ ਮਾਤਾ ਪੁਸ਼ਪਾ ਰਾਣੀ ਤੇ ਉਹਦੀ ਘਰਵਾਲੀ ਨੂੰ ਜਿਹੜਾ ਹੈ ਉਹ ਦਿੰਦੇ ਹਨ। ਇਸ ਤੋਂ ਬਾਅਦ ਸਤਿਗੁਰੂ ਜੀ ਜਿਹੜੇ ਨੇ ਉਹ ਦਿੱਲੀ ਤੋਂ ਵਾਪਸੀ ਸਫ਼ਰ ਕਰਦੇ ਨੇ। ਸਤਿਗੁਰੂ ਮਹਾਰਾਜ ਦੇ ਨਾਲ ਉਸ ਵਕਤ ਕੁਝ ਗੁਰੂ ਕੇ ਪਿਆਰੇ ਸਿੱਖ ਜਿਹੜੇ ਸਨ ਉਹ ਵੀ ਨੇ ਤੇ ਸਤਿਗੁਰੂ ਮਹਾਰਾਜ ਆਪਣੇ ਸੇਵਕਾਂ ਦੇ ਨਾਲ ਦਿੱਲੀ ਤੋਂ ਆਪਣਾ ਮਾਰਗ ਸ਼ੁਰੂ ਕਰਦੇ ਨੇ। ਕਈ ਕਸਬਿਆਂ ਦੇ ਵਿੱਚ ਹੁੰਦਿਆਂ ਹੋਇਆਂ ਸਤਿਗੁਰੂ ਜੀ ਮੱਲੇ ਪਿੰਡ ਵਿਖੇ ਪਹੁੰਚਦੇ ਨੇ। ਇਸ ਮੱਲੇ ਪਿੰਡ ਦੇ ਵਿੱਚ ਉਹਨਾਂ ਦੀ ਭੈਣ ਬੀਬੀ ਬੀਰੋ ਅਤੇ ਹੋਰ ਸੰਗਤਾਂ ਨੂੰ ਸਤਿਗੁਰੂ ਜੀ ਮਿਲਦੇ ਨੇ। ਬੀਬੀ ਬੀਰੋ ਜੀ ਦੇ ਪਤੀ ਭਾਈ ਸਾਧੂ ਰਾਮ ਤੋਂ ਛੁੱਟ ਭਾਈ ਦਿਆਲਾ ਜੀ ਦੇ ਨਾਲ ਸਤਿਗੁਰੂ ਜੀ ਇੱਥੇ ਆਉਂਦੇ ਨੇ। ਬੀਰੋ ਜੀ ਦੇ ਸੁਪੁੱਤਰ, ਬੀਬੀ ਬੀਰੋ ਜੀ ਦੇ ਸੁਪੁੱਤਰ ਜਿਹੜਾ ਸਨ ਉਹ ਸੰਗੋ ਸ਼ਾਹ ਸੀ ਗੰਗਾ ਰਾਮ। ਉਹਨਾਂ ਨੇ ਆਪਣੇ ਪਿਤਾ ਸਾਧੂ ਰਾਮ ਤੇ ਆਪਣੇ ਮਾਮਾ ਸਤਿਗੁਰੂ Guru Teg Bahadur ji ਦੇ ਦਰਸ਼ਨ ਕਰਕੇ ਖੁਸ਼ੀਆਂ ਜਿਹੜੀਆਂ ਸਨ ਉਹ ਪ੍ਰਾਪਤ ਕੀਤੀਆਂ। ਇਤਿਹਾਸ ਦੱਸਦਾ ਵੀ ਇੱਕ ਮਹੀਨਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਇਸ ਜਗ੍ਹਾ ਦੇ ਉੱਤੇ ਟਿਕਦੇ ਨੇ ਤੇ ਗੁਰਮਤਿ ਦਾ ਪ੍ਰਚਾਰ ਵੀ ਕਰਦੇ ਨੇ। ਸਤਿਗੁਰੂ ਜੀ ਫਿਰ ਇੱਥੋਂ ਕੀਰਤਪੁਰ ਦੀਆਂ ਸੰਗਤਾਂ ਵਿੱਚ ਪ੍ਰਚਾਰ ਕਰਨ ਲਈ ਪੁੱਜਦੇ ਨੇ। ਮਾਤਾ ਗੁਜਰੀ ਜੀ ਤੇ ਪਿਤਾ ਜੀ ਲਾਲ ਚੰਦ ਨੂੰ ਮਿਲਦਿਆਂ ਬਾਬੇ ਬਕਾਲੇ ਦੀਆਂ ਸੰਗਤਾਂ ਵੱਲ ਮੂੰਹ ਕਰਦੇ ਹਨ, ਜਿੱਥੇ ਮਾਤਾ ਨਾਨਕੀ ਜੀ ਦੇ ਪਰਿਵਾਰ ਤੇ ਹੋਰ ਜੀਆਂ ਨੂੰ ਮਿਲਦੇ ਹਨ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਬਕਾਲੇ ਦੀ ਨਗਰ ਦੇ ਵਿੱਚ 1.5 ਕੁ ਸਾਲ ਇੱਥੇ ਟਿਕਦੇ ਨੇ ਅਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਸਤਿਗੁਰੂ ਜੀ ਵੱਡੀ ਪੱਧਰ ਦੇ ਉੱਤੇ ਸਿੱਖੀ ਦਾ ਪ੍ਰਚਾਰ ਕਰਦੇ ਨੇ, ਕਿਉਂਕਿ ਸਤਿਗੁਰੂ ਜੀ 5 ਸਾਲ ਤੋਂ ਵਧੀਕ ਸਮਾਂ ਹੋ ਚੁੱਕਿਆ ਸੀ ਇਸ ਨਗਰ ਦੇ ਵਿੱਚੋਂ ਗਿਆ ਹੋਇਆਂ ਨੂੰ, ਬਕਾਲੇ ਦੀ ਧਰਤੀ ਤੋਂ ਗਿਆ ਹੋਇਆਂ ਨੂੰ। ਸੋ ਸਤਿਗੁਰੂ ਜੀ ਇੱਥੋਂ ਹੀ ਮਾਝੇ, ਮਾਲਵੇ, ਦੁਆਬੇ, ਪੋਠੋਹਾਰ, ਕਾਬਲ, ਹਰਿਆਣਾ ਤੇ ਉੱਤਰ ਪ੍ਰਦੇਸ਼ ਤੋਂ ਸੰਗਤਾਂ ਇੱਥੇ ਪੁੱਜਦੀਆਂ ਨੇ ਤੇ ਸਤਿਗੁਰ ਦਾ ਉਪਦੇਸ਼ ਗ੍ਰਹਿਣ ਕਰਦੀਆਂ ਨੇ। ਬਕਾਲੇ ਦੀ ਧਰਤੀ ਤੋਂ ਮੁੜ ਸਤਿਗੁਰੂ ਜੀ ਫਿਰ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ। ਉਦੋਂ ਦੇਰ ਤੱਕ ਜਿਹੜਾ ਆਨੰਦਪੁਰ ਸਾਹਿਬ ਹੈ ਉਹ ਕਾਫੀ ਵੱਡੇ ਪੱਧਰ ਦੇ ਉੱਤੇ ਸਤਿਗੁਰੂ ਜੀ ਦਾ ਵਸਾਇਆ ਜਾ ਚੁੱਕਾ ਸੀ ਤੇ ਉਹ ਸਮਾਂ ਜਿਹੜਾ ਸੀਗਾ ਉਹ 1672 ਸਨ ਆ ਚੁੱਕਿਆ ਸੀਗਾ। ਸਤਿਗੁਰੂ ਜੀ 1672 ਦੇ ਵਿੱਚ ਆਰੰਭ ਦੇ ਵਿੱਚ ਹੀ ਆਪਣੇ ਪਰਿਵਾਰ ਤੇ ਮੁਖੀ ਸਿੱਖਾਂ ਸਮੇਤ ਚੱਕ ਨਾਨਕੀ, ਉਸ ਵੇਲੇ ਇਹ ਨਾਮ ਸੀਗਾ ਤੇ ਬਾਅਦ ਦੇ ਵਿੱਚ ਇਹਦਾ ਨਾਮ ਆਨੰਦਪੁਰ ਸਾਹਿਬ ਪੈ ਗਿਆ ਸੀਗਾ ਤੇ ਹੁਣ ਨਗਰ ਦੇ ਵਿੱਚ ਚੰਗੀ ਚਹਿਲ ਪਹਿਲ ਸ਼ੁਰੂ ਹੋ ਚੁੱਕੀ ਸੀ। ਸੰਗਤਾਂ ਹੁੰਮ ਹੁਮਾ ਕੇ ਇਸ ਨਗਰ ਵੱਲ ਆਉਣ ਲੱਗ ਪਈਆਂ ਸਨ ਤੇ ਸਤਿਗੁਰੂ ਆਪ ਵੀ ਆਸ-ਪਾਸ ਦੇ ਇਲਾਕਿਆਂ ਵਿੱਚ ਵਸੇ ਪਿੰਡਾਂ ਤੇ ਕਸਬਿਆਂ ਵਿੱਚ ਪੁੱਜ ਕੇ ਸਭ ਪਾਸੇ ਸਿੱਖ ਮਤ ਦੀ ਜੋਤ ਜਗਾਉਣ ਲੱਗੇ ਸਨ। ਸਤਿਗੁਰੂ ਜੀ ਇਥੋਂ ਹੀ ਮਾਲਵੇ ਤੇ ਬਾਂਗਰ ਦੇਸ਼ ਦੇ ਵਿੱਚ ਵੀ ਸਤਿਗੁਰੂ ਜੀ ਪ੍ਰਚਾਰ ਵਾਸਤੇ ਜਾਂਦੇ ਨੇ।
ਤੇ ਸਤਿਗੁਰ ਮਹਾਰਾਜ ਫਿਰ ਆਪਣੇ ਪਰਿਵਾਰ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸਨ, ਸਤਿਗੁਰ ਮਹਾਰਾਜ ਜਿਹੜੇ ਸਨ ਉਹਨਾਂ ਨੂੰ ਸੱਦਦੇ ਹਨ ਪਟਨਾ ਸਾਹਿਬ ਦੀ ਧਰਤੀ ਤੋਂ। ਤੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਬਾਲ ਗੋਬਿੰਦ ਰਾਏ ਜੀ, ਉਹਨਾਂ ਦੇ ਨਾਲ ਮਾਤਾ ਗੁਜਰੀ ਜੀ, ਨਾਲ ਮਾਤਾ ਨਾਨਕੀ ਜੀ, ਇਹ ਪਟਨਾ ਸਾਹਿਬ ਤੋਂ ਤੁਰਦੇ ਨੇ। ਲਗਭਗ ਸਾਲ ਕੁ ਸਮੇਂ ਤੋਂ ਉੱਪਰ ਲਗਾ ਕੇ ਇਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਦੇ ਨੇ। ਇੱਥੇ ਹੀ ਪਹੁੰਚਦਿਆਂ ਸਾਰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਸ਼ਹਿਜ਼ਾਦਾ ਗੋਬਿੰਦ ਰਾਏ ਮਹਾਰਾਜ, ਉਹਨਾਂ ਦੀ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ ਤੇ ਹੋਰ ਜਿਤਨੀਆਂ ਵੀ ਵਿੱਦਿਆਵਾਂ ਉਸ ਵਕਤ ਪ੍ਰਚਲਿਤ ਸਨ, ਉਹਨਾਂ ਦੀ ਸਿਖਲਾਈ ਜਿਹੜੀ ਹੈ ਬਾਲ ਗੋਬਿੰਦ ਰਾਏ ਪਾਤਸ਼ਾਹ ਨੂੰ ਜਿਹੜੇ ਨੇ ਉਹ ਦਿੰਦੇ ਹਨ। ਇਸ ਸਮੇਂ ਦੇ ਦੌਰਾਨ ਜਿਹੜਾ ਹੈ ਦੂਜੇ ਪਾਸੇ ਜਿਹੜਾ ਹਾਲਾਤ ਹੈ ਹਿੰਦੁਸਤਾਨ ਦੀ, ਉਹ ਬੜੀ ਨਾਜ਼ੁਕ ਬਣੀ ਹੋਈ ਹੈ। ਉਸ ਨਾਜ਼ੁਕ ਬਣੀ ਹੋਈ ਹਾਲਾਤ ਦਾ ਕਾਰਨ ਕੀ ਸੀਗਾ? ਉਹਦਾ ਕਾਰਨ ਇੱਕੋ ਇੱਕ ਸੀਗਾ ਕਿ ਉਸ ਵਕਤ ਜਿਹੜਾ ਔਰੰਗਜ਼ੇਬ ਸੀਗਾ ਉਹ ਆਪਣੀ ਮਜ਼ਹਬੀ ਨੀਤੀ ਦੇ ਕਾਰਨ ਉਹ ਚਾਹੁੰਦਾ ਸੀ ਵੀ ਇੱਕੋ ਇੱਕ ਧਰਮ ਜਿਹੜਾ ਹੈ ਉਹ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਰਹੇਗਾ। ਸੋ ਇਹ ਗੱਲਾਂ ਕਰਨ ਦੇ ਨਾਲ ਨਾਲ ਸਾਨੂੰ ਥੋੜ੍ਹਾ ਜਿਹਾ ਔਰੰਗਜ਼ੇਬ ਦੇ ਪਿਛੋਕੜ ਬਾਰੇ ਜਾਣਨਾ ਚਾਹੀਦਾ ਹੈ ਕਿ ਇਹ ਕਿਹੋ ਜਿਹਾ ਰਾਜਾ ਸੀ ਔਰੰਗਜ਼ੇਬ। ਇਹਦਾ ਨਾਮ ਪੂਰਾ ਜਿਹੜਾ ਸੀਗਾ ਅਬੂ ਜ਼ਫਰ ਮੁਹਿਉਦੀਨ ਮੁਹੰਮਦ ਔਰੰਗਜ਼ੇਬ ਦਾ, ਇਹ ਇਹਦਾ ਪੂਰਾ ਨਾਮ ਸੀ। ਔਰ ਇਹਦਾ ਜਨਮ ਬੇਗਮ ਅਰਜਮੰਦ ਬਾਨੋ ਦੀ ਕੁੱਖ ਤੋਂ ਮਹਾਰਾਸ਼ਟਰ ਦੇ ਨਗਰ ਦੋਹਦ ਵਿਖੇ 3 ਨਵੰਬਰ 1618 ਈਸਵੀ ਨੂੰ ਹੋਇਆ ਸੀਗਾ। ਔਰ ਇਸ ਦੇ ਤਿੰਨ ਭਰਾ ਸਨ। ਉਹਨਾਂ ਭਰਾਵਾਂ ਦਾ ਨਾਮ ਸੀ ਦਾਰਾ, ਮੁਰਾਦ ਅਤੇ ਸ਼ਾਹ ਸੁਜਾ। ਸੋ 90 ਸਾਲ ਤੋਂ ਵਧੀਕ ਉਮਰ ਭੋਗ ਕੇ ਇਹ ਔਰੰਗਜ਼ੇਬ 21 ਫਰਵਰੀ 1707 ਵਿੱਚ ਅਹਿਮਦਨਗਰ ਦੱਖਣ ਵਿੱਚ ਮਰਿਆ ਅਤੇ ਦੌਲਤਾਬਾਦ ਲਾਗੇ ਰੋਜੇ ਵਿੱਚ ਦਫਨ ਕੀਤਾ ਗਿਆ। ਇਸ ਨੇ ਲਗਭਗ 50 ਸਾਲ ਰਾਜ ਕੀਤਾ ਅਤੇ ਅਤਿਆਚਾਰ, ਜ਼ੁਲਮਾਂ ਅਤੇ ਮਜ਼ਹਬੀ ਤੰਗਦਿਲੀ ਦੀਆਂ ਨੀਤੀਆਂ ਸਦਕਾ ਇਸ ਨੇ ਪਰਲੇ ਦਰਜੇ ਦੀ ਬਦਨਾਮੀ ਜਿਹੜੀ ਸੀ ਉਹ ਖੱਟੀ। ਬਲਕਿ ਇਹ ਆਪਣੇ ਕਾਲੇ ਕਾਰਨਾਮਿਆਂ ਕਰਕੇ ਹਿੰਦ ਵਿੱਚੋਂ ਮੁਗਲਿਆ ਹਕੂਮਤ ਨੂੰ ਤਬਾਹ ਕਰਨ ਦਾ ਵੀ ਕਾਰਨ ਜਿਹੜਾ ਸੀਗਾ ਉਹ ਬਣਿਆ। ਅਸਲ ਦੇ ਵਿੱਚ ਮੁਸਲਮਾਨਾਂ ਦੇ ਵਿੱਚ, ਇਸਲਾਮ ਦੀ ਦੁਨੀਆ ਦੇ ਵਿੱਚ ਦੋ ਫਿਰਕੇ ਨੇ, ਇੱਕ ਹੈ ਸੁੰਨੀ ਤੇ ਦੂਸਰੇ ਜਿਹੜੇ ਨੇ ਉਹਨੇ ਉਸ ਵਕਤ ਸੁੰਨੀ ਤੇ ਉਹ ਸੁੰਨੀ ਫਿਰਕੇ ਦਾ ਇੱਕ ਕੱਟੜ ਪੈਰੋਕਾਰ ਸੀਗਾ।
ਤੇ ਉਸ ਵਕਤ ਕਈ ਮੁਸਲਮਾਨ ਲਿਖਾਰੀਆਂ ਨੇ ਇਹਦਾ ਜ਼ਿਕਰ ਕੀਤਾ ਹੈ ਵੀ ਇਹ ਸਾਦੀ ਖੁਰਾਕ, ਸਾਦੀ ਪੋਸ਼ਾਕ ਤੇ ਸਾਦੀ ਜੀਵਨ ਜੁਗਤ ਜਿਹੜੀ ਸੀ ਇਹ ਜਾਣਦਾ ਸੀਗਾ। ਸ਼ਰਾਬ ਤੋਂ ਪਰਹੇਜ਼ ਕਰਦਾ ਸੀਗਾ। ਹੱਥੀਂ ਟੋਪੀਆਂ ਸਿਉਣ ਅਤੇ ਕੁਰਾਨ ਸ਼ਰੀਫ ਦੀਆਂ ਨਕਲਾਂ ਲਿਖਣ ਦਾ ਇਹ ਆਦੀ ਸੀਗਾ। ਇਹ ਗੱਲਾਂ ਕੁਝ ਇਤਿਹਾਸਕਾਰਾਂ ਨੇ ਲਿਖੀਆਂ ਨੇ। ਪਰ ਇਹਦੇ ਨਾਲ ਨਾਲ ਇਹ ਰਾਗ ਵਿੱਦਿਆ ਜਾਂ ਸੰਗੀਤ ਨੂੰ ਇਸਲਾਮੀ ਸ਼ਰ੍ਹਾ ਦੇ ਵਿਰੁੱਧ ਸਮਝਦਾ ਸੀਗਾ ਤੇ ਇਸ ਵਕਤ ਇਹ ਸੁੰਨੀ ਫਿਰਕੇ ਦਾ ਕੱਟੜ ਪੈਰੋਕਾਰ ਸੀਗਾ, ਜਦ ਕਿ ਸ਼ੀਆ ਮੁਸਲਮਾਨ ਜਿਹੜੇ ਨੇ ਉਹ ਰਾਗ ਨੂੰ ਸਹੀ ਸਮਝਦੇ ਨੇ, ਪਰ ਸੁੰਨੀ ਜਿਹੜੇ ਸਨ ਉਹ ਨਹੀਂ ਸੀ ਸਮਝਦੇ। ਮੁਸਲਮਾਨਾਂ ਦੇ ਵਿੱਚ ਸੁੰਨੀ ਤੇ ਸ਼ੀਆ ਦੋ ਸਨ। ਇਹ ਸੁੰਨੀ ਫਿਰਕੇ ਦੇ ਨਾਲ ਸੰਬੰਧ ਰੱਖਦਾ ਸੀਗਾ। ਇਸ ਕਰਕੇ ਕਹਿੰਦੇ ਨੇ ਵੀ ਇੱਕ ਵਾਰੀ ਵਿਅੰਗ ਦੇ ਨਾਲ ਬਹੁਤ ਸਾਰੇ ਸੰਗੀਤਕਾਰਾਂ ਅਤੇ ਕਲਾਕਾਰਾਂ ਨੇ ਸੰਗੀਤ ਦੇ ਫਨ ਦੇ ਜਨਾਜ਼ੇ ਦਾ ਜਲੂਸ ਕੱਢਿਆ। ਜਦ ਜਲੂਸ ਸ਼ਾਹੀ ਮਹਿਲ ਦੇ ਲਾਗਿਓਂ ਗੁਜ਼ਰ ਰਿਹਾ ਸੀ, ਤਦ ਪਤਾ ਚੱਲਣ ਪਰ ਔਰੰਗਜ਼ੇਬ ਨੇ ਵਿਅੰਗ ਉੱਤੇ ਵਿਅੰਗ ਕੱਸਦਿਆਂ ਕਲਾਕਾਰ ਨੂੰ ਆਪਣੇ ਵੱਲੋਂ ਸੁਨੇਹਾ ਭੇਜਿਆ ਕਿ ਸ਼ੈਤਾਨ ਸੰਗੀਤ ਨੂੰ ਇਤਨੀ ਡੂੰਘੀ ਕਬਰ ਵਿੱਚ ਦੱਬਿਆ ਜਾਏ ਕਿ ਇਹ ਦੁਬਾਰਾ ਉੱਥੋਂ ਬਾਹਰ ਹੀ ਨਾ ਨਿਕਲ ਸਕੇ। ਇਹ ਇਹੋ ਜਿਹਾ ਔਰੰਗਜ਼ੇਬ ਸੀ, ਸੰਗੀਤ ਦੇ ਉੱਤੇ ਇਹਨੇ ਪਾਬੰਦੀ ਲਾਈ ਹੋਈ ਸੀ। ਕਹਿੰਦੇ ਨੇ ਵੀ ਇਹਦੀ ਬੇਟੀ ਸੀ ਜੇਬਲ ਨੁਸ਼ਾ। ਬਾਗ ਦੇ ਵਿੱਚ ਜੇਬਲ ਨੁਸ਼ਾ ਤੇ ਔਰੰਗਜ਼ੇਬ ਟਹਿਲ ਰਹੇ ਨੇ। ਇੱਕ ਕੋਇਲ ਉਹ ਬੜੀ ਮਿੱਠੀ ਪਿਆਰੀ ਆਵਾਜ਼ ਦੇ ਵਿੱਚ ਜਿਹੜੀ ਹੈ ਉਹ ਬੋਲ ਰਹੀ ਹੈ ਤੇ ਜੇਬਲ ਨੁਸ਼ਾ ਜਿਹੜੀ ਹੈ ਨਾ ਉਹ ਕੋਇਲ ਨੂੰ ਸੰਬੋਧਨ ਕਰਦਿਆਂ ਇੱਕ ਗੱਲ ਕਹਿੰਦੀ ਹੈ, ਕਹਿਣ ਲੱਗੀ, ਐ ਕੋਇਲ, ਤੂੰ ਆਪਣੀ ਮਿੱਠੀ ਆਵਾਜ਼ ਦੇ ਵਿੱਚ ਗਾ ਨਾ, ਜੇ ਮੇਰੇ ਅੱਬੂ ਨੂੰ ਪਤਾ ਲੱਗ ਗਿਆ ਨਾ ਤੇ ਤੈਨੂੰ ਮਾਰ ਦੇਗਾ। ਕਹਿਣ ਤੋਂ ਭਾਵ ਇਹ ਸੰਗੀਤ ਤੋਂ ਇੰਨਾ ਇਹਨੂੰ ਅਲਰਜੀ ਸੀ, ਸੰਗੀਤ ਦੇ ਉੱਤੇ ਇਹ ਵਿਰੋਧ ਵਿੱਚ ਸੀਗਾ। ਇਹਨੇ ਰਾਜ ਤਖਤ ਕਿਵੇਂ ਪ੍ਰਾਪਤ ਕੀਤਾ, ਜੇ ਆਪਾਂ ਇਸ ਨੂੰ ਗੱਲ ਨੂੰ ਲੈ ਕੇ ਦੇਖੀਏ ਤੇ ਔਰੰਗਜ਼ੇਬ ਨੇ ਆਪਣੇ ਜਿਉਂਦੇ ਪਿਤਾ ਨੂੰ, ਹਾਲਾਂਕਿ ਹਰੇਕ ਮਾਪੇ ਇਹ ਗੱਲ ਚਾਹੁੰਦੇ ਨੇ ਆਪਣੇ ਘਰ ਦੇ ਵਿੱਚ ਜਦੋਂ ਪੁੱਤਰ ਜੰਮਦਾ ਹੈ ਤੇ ਇਹ ਸੋਚਦੇ ਨੇ ਕਿ ਇਹ ਵੱਡਾ ਹੋਵੇਗਾ, ਜਦੋਂ ਮੈਂ ਬਜ਼ੁਰਗ ਹੋਵਾਂਗਾ ਤੇ ਇਹ ਮੇਰੀ ਸਹਾਇਤਾ ਕਰੇਗਾ, ਮੇਰੀ ਬਜ਼ੁਰਗੀ ਦੇ ਵਿੱਚ ਮੇਰੀ ਸਹਾਇਤਾ ਕਰੇਗਾ। ਪਰ ਇਹ ਸ਼ਾਹਜਹਾਨ ਦੇ ਘਰ ਪੈਦਾ ਹੋਇਆ ਔਰੰਗਜ਼ੇਬ ਤੇ ਸ਼ਾਹਜਹਾਨ ਇੰਨਾ ਬਦਕਿਸਮਤ ਕਿ ਇਹ ਆਪਣੇ ਹੀ ਪੁੱਤਰ ਦੇ ਹੱਥੋਂ 18 ਜੂਨ 1658 ਨੂੰ ਕੈਦ ਕਰ ਲਿਆ ਜਾਂਦਾ ਹੈ। ਆਪਣੇ ਪਿਤਾ ਨੂੰ ਕੈਦ ਕਰਕੇ ਤਸੀਹੇ ਦਿੰਦਾ ਹੈ ਤੇ ਇਹਦਾ ਪਿਤਾ ਔਰੰਗਜ਼ੇਬ ਦਾ ਸ਼ਾਹਜਹਾਨ ਫਰਵਰੀ 1666 ਦੇ ਵਿੱਚ ਮਰਦਾ ਹੈ ਤੇ ਮਰਨੇ ਦੇ ਉੱਤੇ ਇਹ ਔਰੰਗਜ਼ੇਬ ਆਪਣੇ ਪਿਓ ਦੇ ਜਨਾਜ਼ੇ ਦੇ ਉੱਤੇ ਵੀ ਨਹੀਂ ਜਾਂਦਾ। 8 ਸਾਲ ਲਗਾਤਾਰ ਇਹਨੂੰ ਸ਼ਾਹਜਹਾਨ ਨੂੰ ਔਰੰਗਜ਼ੇਬ ਆਪਣੇ ਪਿਤਾ ਨੂੰ ਕੈਦ ਦੇ ਵਿੱਚ ਰੱਖਦਾ ਹੈ। ਨਾ ਉਹਨੂੰ ਬਹੁਤਾ ਪਾਣੀ ਦਿੰਦਾ ਹੈ, ਨਾ ਹੀ ਇਹਨੂੰ ਰੋਟੀ ਦਿੰਦਾ ਹੈ। ਇਤਿਹਾਸਕਾਰ ਲਿਖਦੇ ਨੇ ਵੀ ਜਮਨਾ ਦੇ ਇੱਕ ਪਾਸੇ ਝੀਲ ਪੈਂਦੀ ਸੀ, ਜਿੱਥੋਂ ਸ਼ਾਹਜਹਾਨ ਉਹ ਜਮਨਾ ਦੇ ਨਜ਼ਾਰੇ ਵੇਖਦਾ ਸੀ ਅੱਖਾਂ ਦੇ ਨਾਲ। ਔਰੰਗਜ਼ੇਬ ਨੂੰ ਪਤਾ ਲੱਗਾ ਵੀ ਮੇਰਾ ਅੱਬੂ ਕੈਦ ਦੇ ਵਿੱਚ ਵੀ ਨਜ਼ਾਰੇ ਲੈਂਦਾ ਏ। ਇਹਨੇ ਉਹ ਖਿੜਕੀ ਬੰਦ ਕਰਵਾ ਦਿੱਤੀ। ਆਪਣੇ ਭਰਾਵਾਂ ਦਾ ਇਹਨੇ ਕਤਲ ਕੀਤਾ। ਉਸ ਕਤਲ ਦੇ ਵਿੱਚ ਇਹਨੇ ਜਿਹੜਾ ਸੀਗਾ ਉਸ ਵਕਤ ਜਿਹੜਾ ਇਹਦਾ ਭਰਾ ਹੈ ਦਾਰਾ, ਉਹਦੇ ਨਾਲ ਲੜਨ ਵਾਸਤੇ ਜਿਹੜਾ ਹੈ ਨਾ ਉਹ ਉਸ ਵਕਤ ਆਪਣੇ ਦੂਜੇ ਭਰਾ ਮੁਰਾਦ ਨੂੰ ਆਪਣੇ ਨਾਲ ਗੰਢ ਲੈਂਦਾ ਹੈ। ਮੁਰਾਦ ਤੇ ਇਹ ਦੋਵੇਂ ਦਾਰਾ ਦੇ ਨਾਲ ਲੜਦੇ ਨੇ, ਕਿਉਂਕਿ ਦੋਨਾਂ ਦੀ ਫੌਜ ਦਾਰਾ ਦੇ ਫੌਜ ਦੇ ਨਾਲੋਂ ਵਧੀਕ ਹੁੰਦੀ ਹੈ ਤੇ ਦਾਰਾ ਭੱਜ ਉੱਠਦਾ ਹੈ। ਤੇ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਫਿਰ ਕਹਿੰਦੇ ਨੇ ਜਿਹਦੇ ਨਾਲ ਇਹਨੇ ਗੰਢ ਤੁੱਪ ਕੀਤੀ ਸੀ ਆਪਣੇ ਭਰਾ ਮੁਰਾਦ ਦੇ ਨਾਲ, ਉਹਨੂੰ ਧੋਖਾ ਦਿੰਦਾ ਹੈ। ਉਸ ਜਸ਼ਨ ਮਨਾਉਣ ਦੇ ਵਿੱਚ ਜਿੱਤ ਦਾ ਤੇ ਇਹਨੂੰ ਝਾਂਸੇ ਦੇ ਵਿੱਚ ਲੈ ਕੇ ਬੇਹੱਦ ਸ਼ਰਾਬ ਪਿਲਾਉਂਦਾ ਹੈ। ਸ਼ਰਾਬ ਪਿਲਾ ਕੇ ਬੇਹੋਸ਼ ਕਰ ਦਿੰਦਾ ਹੈ ਤੇ ਸ਼ਰਾਬੀ ਹਾਲਾਤ ਦੇ ਵਿੱਚ ਮੁਲਾਣਿਆਂ ਦੇ ਪਾਸੋਂ ਸ਼ਰ੍ਹਾ ਦਾ ਫਤਵਾ ਦਵਾ ਕੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਆਪਣੇ ਦੂਜੇ ਭਰਾ ਮੁਰਾਦ ਨੂੰ ਕੈਦ ਕਰ ਲੈਂਦਾ ਹੈ। ਕੁਝ ਸਾਲਾਂ ਪਿੱਛੋਂ ਉਸ ਮੁਰਾਦ ਉੱਪਰ ਕਿਸੇ ਸੈਯਦ ਦੇ ਖੂਨ ਦਾ ਦੋਸ਼ ਲਾ ਕੇ ਉਸ ਨੂੰ ਸਜ਼ਾਏ ਮੌਤ ਦੇ ਦਿੰਦਾ ਹੈ। ਦੂਜੇ ਪਾਸੇ ਦਾਰਾ ਸ਼ਿਕੋਹ ਨੂੰ ਕਾਬੂ ਕਰਕੇ ਉਸ ਨੂੰ ਸ਼ਰ੍ਹਾ ਦਾ ਵਿਰੋਧੀ ਹੋਣ ਦਾ ਢੰਡੋਰਾ ਪਿੱਟ ਕੇ ਇੰਨਾ ਕੁ ਬਦਨਾਮ ਕੀਤਾ ਕਿ ਕਾਜ਼ੀਆਂ ਤੋਂ ਪਾਸੋਂ ਉਸ ਦੇ ਵਿਰੁੱਧ ਫਤਵਾ ਦਵਾ ਕੇ ਬਹੁਤ ਹੀ ਬੁਰੀ ਮੌਤੇ ਮਾਰਦਾ ਹੈ। ਉਸ ਦੀ ਲਾਸ਼ ਨੂੰ ਹਾਥੀ ਉੱਪਰ ਟੰਗ ਕੇ ਗਲੀ-ਗਲੀ ਕੂਚੇ-ਕੂਚੇ ਘੁਮਾਉਂਦਾ ਹੈ। ਉਸ ਦਾ ਸਿਰ ਵੱਢ ਕੇ ਦੁਕਾਨਾਂ ਤੇ ਫੇਰਿਆ ਅਤੇ ਟਕਾ-ਟਕਾ ਉਗਰਾਇਆ ਗਿਆ। ਅਖੀਰ ਕਲਮ ਕੀਤਾ ਹੋਇਆ ਸਿਰ ਕੈਦਖਾਨੇ ਵਿੱਚ ਬੈਠੇ ਆਪਣੇ ਬਾਪ ਸ਼ਾਹਜਹਾਨ ਉਹਦੇ ਅੱਗੇ ਰੱਖਦਾ ਹੈ। ਇਹ ਪਹਿਲਾਂ ਆਪ ਜਾਂਦਾ ਹੈ, ਕਹਿੰਦਾ ਹੈ ਆਪਣੇ ਪਿਤਾ ਸ਼ਾਹਜਹਾਨ ਨੂੰ, ਕਹਿਣ ਲੱਗਾ, ਪਿਤਾ ਜੀ ਕਿੰਨੇ ਦਿਨ ਹੋ ਗਏ ਤੁਹਾਨੂੰ ਮਿਲਿਆਂ ਨੂੰ, ਬਹੁਤ ਮੈਂ ਬਿਜੀ ਸੀਗਾ ਤੇ ਤੁਹਾਨੂੰ ਚੰਗਾ ਖਾਣਾ ਵੀ ਜਿਹੜਾ ਹੈ ਉਹ ਮੈਂ ਨਹੀਂ ਦੇ ਸਕਿਆ। ਮੈਂ ਚਾਹੁੰਦਾ ਤੈਨੂੰ ਅੱਜ ਚੰਗਾ ਖਾਣਾ ਦੇਵਾਂ। ਸ਼ਾਹਜਹਾਨ ਖੁਸ਼ ਹੋ ਜਾਂਦਾ ਵੀ ਸ਼ਾਇਦ ਇਹਦਾ ਮਨ ਬਦਲ ਗਿਆ ਹੋਵੇਗਾ। ਕਹਿਣ ਲੱਗਾ, ਕੋਈ ਗੱਲ ਨਹੀਂ ਪੁੱਤ, ਤੇਰੀਆਂ ਪੁਰਾਣੀਆਂ ਗਲਤੀਆਂ ਮੈਂ ਵਿਸਾਰ ਦਿੱਤੀਆਂ।
ਉਹ ਸੋਚਦਾ ਵੀ ਕੋਈ ਵਧੀਆ ਖਾਣਾ ਮਿਲੇਗਾ। ਕਈ ਦਿਨਾਂ ਤੋਂ ਸ਼ਾਹਜਹਾਨ ਭੁੱਖਾ ਕੈਦ ਦੇ ਵਿੱਚ, ਪਿਆਸਾ ਕੈਦ ਵਿੱਚ, ਤੇ ਪਰਤ ਕੇ ਇਹ ਥਾਲ ਦੇ ਵਿੱਚ ਇਹਦਾ ਹੀ ਭਰਾ ਦਾ ਦਾਰੇ ਦਾ ਜਿਹੜਾ ਸਿਰ ਸੀ ਉਹ ਢਕਿਆ ਹੋਇਆ, ਉਹ ਵੱਡੇ ਸਾਲੀ ਥਾਲੀ ਦੇ ਵਿੱਚ ਇਹ ਆਪਣੇ ਪਿਤਾ ਦੇ ਅੱਗੇ ਰੱਖ ਦਿੰਦਾ ਹੈ। ਤੇ ਜਦੋਂ ਪਿਤਾ ਸ਼ਾਹਜਹਾਨ ਉਹਦੇ ਉੱਪਰੋਂ ਕੱਪੜਾ ਚੁੱਕਦਾ ਹੈ ਤੇ ਥੱਲੇ ਉਹਦੇ ਪੁੱਤ ਦਾਰਾ ਦਾ ਸਿਰ ਜਿਹੜਾ ਹੈ ਉਹ ਨਿਕਲਦਾ ਹੈ। ਚੀਕ ਮਾਰਦਾ ਹੈ ਸ਼ਾਹਜਹਾਨ, ਮੇਰਾ ਪੁੱਤ ਦਾਰਾ, ਉਹਨੂੰ ਵੀ ਇਹਨੇ ਖਤਮ ਕਰ ਦਿੱਤਾ। ਇਹੋ ਜਿਹਾ ਔਰੰਗਜ਼ੇਬ ਸੀਗਾ। ਫਿਰ ਸ਼ਾਹ ਸ਼ੁਜਾ ਜਿਹੜਾ ਇਹਦਾ ਤੀਸਰਾ ਭਰਾ ਸੀਗਾ, ਉਹ ਇਹਦਾ ਮੁਕਾਬਲਾ ਨਾ ਕਰ ਸਕਿਆ, ਕਿਉਂਕਿ ਦਾਰਾ ਨੂੰ ਮਾਰ ਦਿੱਤਾ, ਦੂਜਾ ਮੁਰਾਦ ਉਹਨੂੰ ਵੀ ਮਾਰ ਦਿੱਤਾ। ਸ਼ਾਹ ਸ਼ੁਜਾ ਬਚਿਆ ਸੀਗਾ, ਉਹ ਇਹਦਾ ਮੁਕਾਬਲਾ ਨਾ ਕਰ ਸਕਿਆ ਤੇ ਇਹ ਦੇਸ਼ ਤੋਂ ਬਾਹਰ ਭੱਜ ਗਿਆ ਤੇ ਗੁੰਮਨਾਮੀ ਦੀ ਹਾਲਤ ਵਿੱਚ ਹੀ ਜਿਹੜਾ ਇਹਦਾ ਤੀਜਾ ਭਰਾ ਸ਼ਾਹ ਸ਼ੁਜਾ ਸੀ ਉਹ ਮਰ ਗਿਆ। ਔਰ ਇਹਦੀ ਇੱਕ ਭੈਣ ਸੀ ਰੋਸ਼ਨ ਆਰਾ, ਜਿਸ ਨੇ ਤਖਤ ਹਥਿਆਉਣ ਵਿੱਚ ਇਸ ਦੀ ਮਦਦ ਕੀਤੀ ਸੀ। ਇਹ ਸਾਰੀਆਂ ਖਬਰਾਂ ਜਿਹੜੀਆਂ ਸੀਗੀਆਂ ਦਾਰਾ ਸ਼ਿਕੋਹ ਦੀਆਂ, ਇਹ ਔਰੰਗਜ਼ੇਬ ਨੂੰ ਦਿਆ ਕਰਦੀ ਸੀ। ਇਸ ਭੈੜੇ ਬੰਦੇ ਨੇ ਆਪਣੀ ਭੈਣ ਨੂੰ ਜਿਹੜਾ ਸੀ ਉਹ ਵੀ ਨਾ ਬਖਸ਼ਿਆ, ਜਿਹਨੇ ਇਹਦੀ ਮਦਦ ਕੀਤੀ ਸੀ ਰੋਸ਼ਨ ਆਰਾ ਨੇ, ਉਹਨੂੰ ਵੀ ਨਾ ਬਖਸ਼ਿਆ। ਤੇ ਜਦੋਂ ਤਖਤ ਹਥਿਆ ਲਿਆ ਤੇ ਉਸ ਰੋਸ਼ਨ ਆਰਾ ਨੂੰ ਵੀ ਖਾਣੇ ਵਿੱਚ ਹਲਕਾ ਜ਼ਹਿਰ ਦੇ ਕੇ ਇਸ ਸੰਸਾਰ ਤੋਂ ਜਿਹੜਾ ਸੀਗਾ ਉਹ ਤੋਰ ਦਿੱਤਾ। ਇਹੋ ਜਿਹੀ ਹਾਲਾਤ ਜਿਹੜੀ ਸੀ, ਇੱਥੋਂ ਤੱਕ ਇਹ ਪੱਥਰ ਦਿਲ ਇਨਸਾਨ ਔਰੰਗਜ਼ੇਬ ਸੀਗਾ, ਜਿਹਨੇ ਆਪਣੇ ਵੱਡੇ ਪੁੱਤਰ ਸੁਲਤਾਨ ਮੁਹੰਮਦ ਨੂੰ ਭਰ ਜਵਾਨੀ ਵਿੱਚ ਇਸ ਕਰਕੇ ਜ਼ਹਿਰ ਦੇ ਦਿੱਤਾ ਤਾਂ ਜੋ ਉਹ ਤਖਤ ਦੀ ਦਾਅਵੇਦਾਰੀ ਨਾ ਕਰ ਸਕੇ। ਇੱਕ ਪੁੱਤਰ ਜੋ ਬਹਾਦਰ ਸ਼ਾਹ ਦੇ ਨਾਮ ਦੇ ਨਾਲ ਬਾਅਦ ਦੇ ਵਿੱਚ ਤਖਤ ਦਾ ਮਾਲਕ ਬਣਿਆ ਸੀ, ਉਸ ਨੂੰ ਕਈ ਸਾਲ ਸਮੇਤ ਪਰਿਵਾਰ ਬੰਦੀ ਵਿੱਚ ਪਾ ਕੇ ਰੱਖਦਾ ਹੈ। ਇਹਦਾ ਇੱਕ ਹੋਰ ਪੁੱਤਰ ਸੀ ਸ਼ਹਿਜ਼ਾਦਾ ਅਕਬਰ, ਉਹਨੂੰ ਦੇਸ਼ ਛੱਡਣ ਲਈ ਇਸ ਕਰਕੇ ਮਜਬੂਰ ਕਰ ਦਿੱਤਾ ਕਿ ਉਸ ਦੀਆਂ ਕਰਤੂਤਾਂ ਦਰਸਾਉਣੀ ਇੱਕ ਚਿੱਠੀ ਇਸ ਨੂੰ ਲਿਖ ਭੇਜੀ ਸੀਗੀ ਉਸਨੇ। ਆਖਰ ਵਿੱਚ ਇਸ ਨੇ ਜ਼ਾਲਮ ਤੇ ਨੀਚ ਸੁਭਾਅ ਨੇ ਆਪਣੀ ਹੀ ਧੀ ਜੇਬਲ ਉਨ ਸ਼ਾਹ, ਜਿਹਦਾ ਜ਼ਿਕਰ ਮੈਂ ਕੀਤਾ ਸੀ ਕੋਇਲ ਵਾਲਾ, ਉਹਨੂੰ ਵੀ ਇਹਨੇ ਜ਼ਹਿਰ ਦੇ ਕੇ ਜਿਹੜਾ ਸੀਗਾ ਉਹ ਮਰਾ ਦਿੱਤਾ ਸੀਗਾ। ਇਹੋ ਜਿਹੀ ਹਾਲਾਤ ਦਾ ਇਹੋ ਜਿਹਾ ਇਹ ਮਨੁੱਖ ਜਿਹੜਾ ਸੀਗਾ ਔਰੰਗਜ਼ੇਬ, ਇਹਦੇ ਜੀਵਨ ਦਾ ਇਹੋ ਜਿਹਾ ਸੀਗਾ। ਇਹਨੇ ਖਿਆਲ ਕਰਨਾ, ਔਰੰਗਜ਼ੇਬ ਨੇ ਜਦੋਂ ਤਖਤ ਦਾ ਇਹ ਵਾਰਸ ਬਣਿਆ ਸੀ ਨਾ, ਇਹਨੇ ਤਖਤ ਨਸ਼ੀਨੀ ਤੋਂ ਬਾਅਦ ਜਦ ਦੂਸਰੇ ਮੁਲਕਾਂ ਨੂੰ ਆਪਣੀ ਹਮਾਇਤ ਵਾਸਤੇ ਸ਼ਾਹੀ ਨਜ਼ਰਾਨੇ ਭੇਜੇ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਫਰਾਂਸ ਦੇ ਬਾਦਸ਼ਾਹ ਸ਼ਾਹ ਅਬਾਸ ਨੇ ਇਸ ਦੀਆਂ ਭੇਟਾਵਾਂ ਮੋੜ ਦਿੱਤੀਆਂ ਅਤੇ ਕਿਹਾ ਕਿ ਇਹ ਤੋਹਫੇ ਮੁਗਲ ਸ਼ਹਿਜ਼ਾਦਿਆਂ ਦੇ ਖੂਨ ਨਾਲ ਰੰਗੇ ਪਏ ਹਨ, ਇਸ ਲਈ ਮੈਂ ਇਹਨਾਂ ਨੂੰ ਪ੍ਰਵਾਨ ਨਹੀਂ ਕਰ ਸਕਦਾ ਅਤੇ ਨਾ ਹੀ ਅਜਿਹੇ ਜ਼ਾਲਮ ਬਾਦਸ਼ਾਹ ਨਾਲ ਮੈਂ ਕੋਈ ਰਾਜਸੀ ਸੰਬੰਧ ਰੱਖਣਾ ਚਾਹੁੰਦਾ ਹਾਂ। ਔਰੰਗਜ਼ੇਬ ਨੇ ਇੱਕ ਮੁਸਲਮਾਨੀ ਮੁਲਕ ਦੇ ਬਾਦਸ਼ਾਹ ਵਾਸੋਂ ਅਜਿਹੇ ਵਤੀਰੇ ਦੀ ਆਸ ਨਹੀਂ ਸੀ ਕਿ ਉਹ ਕਹਿਣ ਲੱਗਾ। ਫਿਰ ਇਸ ਨੇ ਜਿਹੜਾ ਮੱਕੇ ਦਾ ਸ਼ਾਹੀ ਇਮਾਮ ਸੀ ਨਾ ਤੇ ਮਦੀਨੇ ਦੇ ਵੱਡੇ ਮੁਫਤੀ, ਉਹਨਾਂ ਨੂੰ ਬੜੇ ਕੀਮਤੀ ਨਜ਼ਰਾਨੇ ਤੇ ਵੱਡਮੁੱਲੇ ਤੋਹਫੇ ਦੇ ਕੇ ਆਪਣੇ ਬੰਦਿਆਂ ਨੂੰ ਭੇਜਿਆ, ਆਪਣੇ ਦੂਤਾਂ ਨੂੰ ਜਿਹੜਾ ਸੀ ਉਹ ਭੇਜਿਆ। ਪਰ ਉਹਨਾਂ ਧਾਰਮਿਕ ਮੁਖੀਆਂ ਨੇ ਵੀ ਇਸ ਦੇ ਨੁਮਾਇੰਦਿਆਂ ਦੇ ਮੱਥੇ ਲੱਗਣਾ ਠੀਕ ਨਾ ਸਮਝਿਆ। ਇਹਦਾ ਇੱਕੋ ਇੱਕ ਸੀਗਾ ਹੁਣ, ਕਿਉਂਕਿ ਇਹਦੀ ਨਾ ਤੇ ਬਾਕੀ ਧਰਮ ਦੇ ਲੋਕਾਂ ਦੇ ਵਿੱਚ ਚੰਗੀ ਪਕੜ ਸੀ, ਆਮ ਜਨਤਾ ਦੇ ਵਿੱਚ ਵੀ ਇਹਦਾ ਇਹੋ ਜਿਹੇ ਹਾਲਾਤ ਸੀ। ਹੁਣ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਹੈ ਇਹ ਔਰੰਗਜ਼ੇਬ ਚਾਹੁੰਦਾ ਸੀ ਵੀ ਮੈਂ ਆਪਣੀ ਡਿੱਗੀ ਹੋਈ ਸ਼ਾਖ ਨੂੰ ਜਿਹੜਾ ਹੈ ਨਾ ਉਹ ਉੱਚਾ ਚੁੱਕਾਂ। ਇਸ ਵਾਸਤੇ ਇਹਨੇ ਇੱਕੋ ਇੱਕ ਢੰਗ ਵਰਤਿਆ। ਉਹ ਢੰਗ ਇਹਨੇ ਇਹ ਵਾਪਰਿਆ, ਇਹਨੇ ਐਲਾਨ ਕੀਤਾ ਕਿ ਮੈਂ ਹਿੰਦੁਸਤਾਨ ਨੂੰ ਕਾਫਰਾਂ ਦੇ ਦੇਸ਼ ਦਾਰਾ ਉਲ ਹਰਬ ਤੋਂ ਮੋਮਨਾਂ ਦਾ ਦੇਸ਼ ਦਾਰਾ ਉਲ ਇਸਲਾਮ ਬਣਾਵਾਂਗਾ। ਮੁਸਲਮਾਨ ਧਰਮ ਦੀ ਇਸ ਖਿਦਮਤ ਵਾਸਤੇ ਜੋ ਮੈਨੂੰ ਕਰਨਾ ਪਵੇ ਉਹ ਮੈਂ ਕਰਾਂਗਾ। ਇਸ ਨੇ ਇਹ ਗੱਲ ਜਿਹੜੀ ਸੀ ਨਾ ਉਹ ਉਸ ਵਕਤ ਇਸਲਾਮ ਦੇ ਰਾਖੇ ਵਜੋਂ ਲੋਕਾਂ ਦੇ ਵਿੱਚ ਜਿਹੜੀ ਹੈ ਨਾ ਉਹ ਫੈਲਾ ਦਿੱਤੀ। ਤੇ ਉਸ ਵਕਤ ਫਿਰ ਇਹਨੇ ਸਭ ਤੋਂ ਪਹਿਲਾਂ ਹੁਕਮ ਜਾਰੀ ਕੀਤਾ ਕਿ ਮੰਦਰਾਂ, ਸ਼ਿਵ ਦਵਾਲਿਆਂ ਅਤੇ ਹਿੰਦੂ ਧਰਮ ਸਥਾਨਾਂ ਦੀ ਕਿਸੇ ਵੀ ਟੁੱਟ ਭੱਜ ਦੀ ਮੁਰੰਮਤ ਸ਼ਾਹੀ ਇਜਾਜ਼ਤ ਤੋਂ ਬਿਨਾਂ ਕਰਨ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ। ਨਵੇਂ ਮੰਦਰਾਂ ਦੀ ਉਸਾਰੀ ਉੱਤੇ ਪੂਰਨ ਪਾਬੰਦੀ ਲਗਾ ਦਿੱਤੀ। ਪੁਰਾਣਿਆਂ ਨੂੰ ਢਾਉਣ ਦਾ ਸਿਲਸਿਲਾ ਜਾਰੀ ਰੱਖਿਆ। ਗੈਰ ਮੁਸਲਮਾਨਾਂ ਦੇ ਖੁਸ਼ੀ ਦੇ ਤਿਉਹਾਰਾਂ ਨੂੰ ਮਨਾਉਣ ਉੱਤੇ ਪਾਬੰਦੀ ਲਗਾ ਦਿੱਤੀ। ਸਰਕਾਰੀ ਨੌਕਰੀ ਵਿੱਚ ਸ਼ਾਮਲ ਸਾਰੇ ਪੁਰਾਣੇ ਹਿੰਦੂਆਂ ਨੂੰ ਮੋਹਲਤ ਦੇ ਦਿੱਤੀ ਕਿ ਨਿਸ਼ਚਿਤ ਸਮੇਂ ਤੱਕ ਜਾਂ ਤੇ ਉਹ ਮੁਸਲਮਾਨ ਬਣ ਜਾਣ ਜਾਂ ਫਿਰ ਉਹਨਾਂ ਨੂੰ ਨੌਕਰੀਆਂ ਤੋਂ ਬਰਖਾਸਤ ਕਰ ਦਿੱਤਾ ਜਾਵੇਗਾ। ਨਵੀਆਂ ਅਸਾਮੀਆਂ ਦੇ ਭਰਤੀ ਉੱਤੇ ਸਿਵਾਏ ਮੁਸਲਮਾਨਾਂ ਦੇ ਹੋਰ ਕਿਸੇ ਵੀ ਧਰਮ ਦਾ ਵਿਅਕਤੀ ਸਰਕਾਰੀ ਨੌਕਰੀ ਨਹੀਂ ਕਰ ਸਕਦਾ। ਸ਼ਹਿਰਾਂ ਦੇ ਵਿੱਚ ਵਸੂਲ ਕੀਤੇ ਜਾਣ ਵਾਲੇ ਚੁੰਗੀ, ਜਿਹਨੂੰ ਆਪਾਂ ਟੈਕਸ ਕਹਿੰਦੇ ਨੇ, ਉਹ ਹਿੰਦੂਆਂ ਦੇ ਉੱਤੇ ਦੁੱਗਣੇ ਕਰ ਦਿੱਤੇ ਗਏ। ਮੁਸਲਮਾਨਾਂ ਨੂੰ ਫਰੀ ਕਰ ਦਿੱਤਾ ਗਿਆ ਅਤੇ ਮੁਸਲਮਾਨਾਂ ਨੂੰ ਬਿਲਕੁਲ ਛੋਟ ਦੇ ਦਿੱਤੀ ਗਈ। ਹਿੰਦੂਆਂ ਉੱਤੇ ਜਜ਼ੀਆ, ਜੋ ਕਿ ਇੱਕ ਗੈਰ ਮੁਸਲਮਾਨਾਂ ਨੂੰ ਜਿਹੜਾ ਸੀ ਮੁਸਲਮਾਨ ਦੇਸ਼ ਦੇ ਵਿੱਚ ਸਿਰਫ ਵਸਣ ਵਾਸਤੇ ਉਹ ਟੈਕਸ ਲਾਇਆ ਜਾਂਦਾ ਸੀ, ਉਹ ਹਿੰਦੂਆਂ ਦੇ ਉੱਤੇ ਦੁੱਗਣਾ ਕਰ ਦਿੱਤਾ ਗਿਆ। ਇਹੋ ਜਿਹੇ ਹਾਲਾਤ ਦੇ ਅੰਦਰ ਫਿਰ ਬਗਾਵਤ ਜਿਹੜੀ ਸੀ ਉਹ ਵੀ ਹੋਣੀ ਸੀ। ਉਸ ਬਗਾਵਤ ਦੇ ਤਹਿਤ ਜਿਹੜਾ ਹੈ ਇਹਨੇ ਇਹ ਸਾਰੇ ਇਹ ਜਿਹੜੇ ਹੁਕਮ ਲਾਗੂ ਕੀਤੇ, ਉਹ 10 ਅਪ੍ਰੈਲ 1665 ਦੇ ਲਾਗੇ ਤਾਗੇ ਇਹਨੇ ਇਹ ਹੁਕਮ ਜਾਰੀ ਜਿਹੜੇ ਸਨ ਉਹ ਕਰ ਦਿੱਤੇ ਗਏ। ਫਿਰ ਵੀਰ ਸਿੰਘ ਬੁਦੇਲੇ ਨੇ 33 ਲੱਖ ਰੁਪਏ ਲਗਾ ਕੇ ਮਥੁਰਾ ਦੇ ਵਿੱਚ ਕੇਸ਼ਵ ਰਾਏ ਮੰਦਿਰ ਬਣਾਇਆ ਸੀ। ਦਾਰਾ ਨੇ ਇਸ ਮੰਦਿਰ ਵਿੱਚ ਸੁੰਦਰ ਕੀਮਤੀ ਜੰਗਲਾ ਲਗਾਇਆ ਸੀ। 14 ਅਕਤੂਬਰ 1666 ਨੂੰ ਸ਼ਾਹੀ ਫਰਮਾਨ ਅਨੁਸਾਰ ਸਥਾਨਕ ਹਾਕਮਾਂ ਨੇ ਇਹ ਜੰਗਲਾ ਢਾਹ ਦਿੱਤਾ ਗਿਆ। 1670 ਵਿੱਚ ਇਹ ਸਾਰਾ ਮੰਦਿਰ ਹੀ ਗਿਰਵਾ ਕੇ ਮਸਲੇ ਦਾ ਫਸਤਾ ਹੀ ਵੱਢ ਦਿੱਤਾ ਗਿਆ। 1669 ਦੇ ਵਿੱਚ ਬਨਾਰਸ ਨਗਰ ਦੇ ਮੰਦਰ ਵਿਸ਼ਵਨਾਥ ਤੇ ਗੋਪੀਨਾਥ ਉਹਨਾਂ ਨੂੰ ਸੁੱਟ ਦਿੱਤਾ ਗਿਆ, ਉਹਨਾਂ ਦੀ ਥਾਂ ਮਸੀਤਾਂ ਬਣਾ ਦਿੱਤੀਆਂ ਗਈਆਂ। ਇਸੇ ਸਾਲ ਸ਼ਾਹੀ ਦਰਬਾਰ ਵਿੱਚੋਂ ਸੰਗੀਤ, ਰਾਗ, ਨਾਚ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਇਹਨਾਂ ਸਭ ਹਰਕਤਾਂ ਦੇ ਕਾਰਨ ਇਸੇ ਸਾਲ 1669 ਦੇ ਵਿੱਚ ਗੋਕਲ ਦੀ ਅਗਵਾਈ ਵਿੱਚ ਮਥੁਰਾ ਦੇ ਇਲਾਕੇ ਦੇ ਵਿੱਚ ਹਥਿਆਰਬੰਦ ਕਿਸਾਨਾਂ ਨੇ ਬਗਾਵਤ ਦਾ ਝੰਡਾ ਖੜ੍ਹਾ ਕਰ ਦਿੱਤਾ। ਲੋਕਾਂ ਦੇ ਸਖਤ ਵਿਰੋਧ ਕਾਰਨ ਫੌਜ ਬਹੁਤ ਮੁਸ਼ਕਲ ਦੇ ਨਾਲ ਮਾਰਚ 1670 ਤੱਕ ਉਸ ਬਗਾਵਤ ਨੂੰ ਦਬਾ ਸਕੀ। ਨਾਰਨੌਲ ਦੇ ਸਤਿਆਨਾਮੀ ਫਿਰਕੇ ਨੇ ਔਰੰਗਜ਼ੇਬ ਦੀਆਂ ਨੀਤੀਆਂ ਕਾਰਨ ਮਈ 1670 ਵਿੱਚ ਸਖਤ ਬਗਾਵਤ ਕੀਤੀ, ਜੋ ਹਕੂਮਤ ਵੱਲੋਂ 1671 ਤੱਕ ਬਹੁਤ ਮੁਸ਼ਕਲ ਦੇ ਨਾਲ ਦਬਾਈ ਜਾ ਸਕੀ। ਫਿਰ ਸਾਰੇ ਹੀ ਇਹੋ ਜਿਹੇ ਹਾਲਾਤ ਬਣਾ ਦਿੱਤੇ ਗਏ। 1975 ਵਿੱਚ ਹਿੰਦੂਆਂ ਦੀਆਂ ਕੇਵਲ ਕੁਝ ਕੁ ਜਾਤਾਂ ਨੂੰ ਛੱਡ ਕੇ ਬਾਕੀ ਸਭ ਉੱਪਰ ਰੇਸ਼ਮੀ ਕੱਪੜਾ ਪਹਿਨਣ, ਘੋੜੇ ਦੀ ਸਵਾਰੀ ਕਰਨ ਉੱਤੇ ਪਾਬੰਦੀ ਲਗਾ ਦਿੱਤੀ ਗਈ, ਜੋ ਕਿ ਕਿਸੇ ਸਮੇਂ ਮੁਹੰਮਦ ਬਿਨ ਕਾਸਮ ਨੇ ਜਜ਼ੀਆ ਟੈਕਸ ਲਗਾਇਆ ਸੀ, ਉਹ ਟੈਕਸ ਫਿਰ ਦੁੱਗਣਾ ਕਰ ਦਿੱਤਾ ਗਿਆ। ਹਾਲਾਂਕਿ ਵਿਚਲੇ ਰਾਜਿਆਂ ਨੇ ਇਹ ਸਾਰਾ ਟੈਕਸ ਮਾਫ ਕਰ ਦਿੱਤਾ ਗਿਆ ਸੀਗਾ। ਸੋ ਇਸ ਤਰ੍ਹਾਂ ਜਿਹੜਾ ਸੀਗਾ ਇਹ ਲਗਾਤਾਰ ਸਿਲਸਿਲਾ ਜਿਹੜਾ ਹੈ ਉਹ ਜਾਰੀ ਰਿਹਾ, ਲਗਾਤਾਰ ਇਹ ਸਿਲਸਿਲਾ ਅੱਗੇ ਚੱਲਦਾ ਗਿਆ ਇਸ ਔਰੰਗਜ਼ੇਬ ਦੀਆਂ ਜ਼ੁਲਮਾਨ ਇਹ ਹਰਕਤਾਂ ਦਾ।